ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਦੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number 'ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਦੋਸਤੋ, trolley ਵਿਕਾਊ, ਸਾਈਜ਼ ਆ ਅਠਾਰਾਂ ਬਾਈ ਸੱਤ ਦਾ, ਸੇਲ ਦਾ ਲੋਹਾ ਲੱਗਾ ਹੋਇਆ, ਡਬਲ ਢੇਰੀ ਆ, ਰੇਲ ਵਾਲਾ ਹਿੱਸਾ ਆ, ਗੰਨੇ ਢੋਣ ਲਈ ਹੈਵੀ trolley ਆ। ਬੈੱਡ ਵੀ ਤਿੰਨ ਫੁੱਟ ਦਾ ਲੱਗਾ ਉੱਤੇ, ਬਹੁਤ ਵਧੀਆ ਹਾਲਾਤ ਆ। ਡਿਮਾਂਡ ਆ ਵੀਰ ਦੀ ਸਿਰਫ ਤਿੰਨ ਲੱਖ ਅੱਸੀ ਹਜ਼ਾਰ ਰੁਪਏ, ਮਾਣ ਤਾਣ ਵੀ ਕੀਤਾ ਜਾਵੇਗਾ। ਏਰੀਆ ਆ ਫਗਵਾੜਾ। ਸੰਪਰਕ ਕਰੋ ਜੀ ਬਿਆਸੀ ਛੇ ਬਿਆਲੀ ਜ਼ੀਰੋ ਸੰਤਾਲੀ ਬਵੰਜਾ, ਬਿਆਸੀ ਛੇ ਬਿਆਲੀ ਜ਼ੀਰੋ ਸੰਤਾਲੀ ਬਵੰਜਾ।